ਭਾਈ ਗੁਰਦਾਸ ਕਹਿੰਦਾ, ਬਾਹਰ ਕੀ ਅਗਨ ਹੋਤ ਹੈ ਜਲ ਸੀਤਲ ਸੇ, ਨਾਉ ਮੇਂ ਜੋ ਅੱਗ ਲੱਗੀ ਆਗ ਕੈਸੇ ਕਹਿ ਬੁਝਾਈਐ। ਜੇ ਬਾਹਰ ਅੱਗ ਲੱਗ ਜਾਵੇ ਤੇ ਆਪਾਂ ਜਲ ਲੈ ਕੇ, ਪਾਣੀ ਲੈ ਕੇ ਉਹਨੂੰ ਬੁਝਾ ਦਿੰਦੇ ਹਾਂ ਸਾਧ ਸੰਗਤ ਜੀ। ਤੇ ਜੇ ਪਾਣੀ ਦੇ ਵਿੱਚ ਹੀ ਬੇੜੀ ਨੂੰ ਅੱਗ ਲੱਗ ਜਾਏ ਤੇ ਫਿਰ ਕੀ ਕਰਨਾ ਜੇ, ਕਿਵੇਂ ਬੁਝਾਓਗੇ? ਬਾਹਰ ਸੇ ਭਾਗ ਓਟ ਲੀਜੈ ਕੋਟ ਗੜ, ਗੜ ਮੈਂ ਜੋ ਲੂਟ ਲੀਜੈ ਕਹੋ ਕਤ ਜਾਈਏ। ਆਪਣੇ ਬਚਾਅ ਦੇ ਵਾਸਤੇ ਆਪਾਂ ਕਿਸੇ ਕਿਲੇ ਦੀ ਉਹਦੀ ਰੱਖਿਆ, ਆਪਣੀ ਰੱਖਿਆ ਦੇ ਵਾਸਤੇ ਉਹਦੀ ਆਸ ਓਟ ਲੈਂਦੇ ਹਾਂ, ਆਸ ਜਾਂਦੇ ਹਾਂ, ਤੇ ਜੇ ਕਿਲੇ ਵਿੱਚ ਲੁੱਟ ਲਵੇ ਕੋਈ ਤੇ ਫਿਰ ਕਿੱਥੇ ਜਾਣਾ ਜੇ? ਚੋਰਨ ਕੈ ਤਰਾਸ ਸ਼ਰਨ ਗਹੇ ਨਰਿੰਦ। ਚੋਰਾਂ ਦੇ ਡਰ ਤੋਂ ਰਾਜੇ ਮਹਾਰਾਜ ਜਾ ਕੇ ਸੇਵਾ ਲਵੇ, ਕਿਸੇ ਵੱਡੇ ਬੰਦੇ ਦੀ ਸੇਵਾ ਜਾ ਕੇ ਸ਼ਰਨ ਲਵੇ ਜਾ ਕੇ, ਮਾਰੇ ਮਹੀਪਤ ਕਹਾਂ ਕੈ ਬਚਾਈਏ। ਜੇ ਉਸ ਵੱਡੇ ਬੰਦੇ ਦੀ, ਉਸ ਰਾਜੇ ਦੀ ਸ਼ਰਨ 'ਚ ਗਿਆ ਹੈ ਆਪਣੇ ਚੋਰਾਂ ਤੋਂ ਬਚਣ ਦੇ ਵਾਸਤੇ, ਠੱਗਾਂ ਤੋਂ ਬਚਣ ਦੇ ਵਾਸਤੇ, ਜੇ ਰਾਜੇ ਲੁੱਟ ਲਵੇ ਤੇ ਮਾਰ ਦੇਵੇ ਤੇ ਫਿਰ ਕਿੱਥੇ ਜਾਣਾ ਜੇ? ਕਹਿੰਦੇ ਨੇ ਮਾਇਆ ਡਰ ਡਰਪਤ ਜਾਏ ਗੁਰਦੁਆਰੇ ਮਾਹੇ। ਸੰਸਾਰ ਦੀ ਮਾਇਆ ਤੋਂ ਡਰਦਿਆਂ ਡਰਦਿਆਂ ਬਚਣ ਦੇ ਵਾਸਤੇ, ਈਰਖਾ ਦੁਬਿਧਾ ਤੋਂ ਬਚਣ ਦੇ ਵਾਸਤੇ, ਵੈਰ ਭਾਵ ਤੋਂ ਬਚਣ ਦੇ ਵਾਸਤੇ, ਲੋਕ ਤੇ ਪਰਲੋਕ ਦੀ ਸਫਲਤਾ ਦੇ ਵਾਸਤੇ ਆਪਾਂ ਗੁਰਦੁਆਰੇ ਜਾਂਦੇ ਹਾਂ। ਮਾਇਆ ਡਰ ਡਰਪਤ ਜਾਏ ਗੁਰਦੁਆਰੇ ਮਾਹਾ, ਤੇ ਤਹਾਂ ਜੋ ਬਗੀਚ ਤੋਂ ਕਹਾਂ ਕਤ ਜਾਈਏ। ਸੱਜੇ ਉੱਥੇ ਮਾਇਆ ਪੈ ਤੇ ਫਿਰ ਕਿੱਥੇ ਜਾਣਾ ਜੇ ਸਾਧ ਸੰਗਤ ਜੀ, ਫਿਰ ਕਿੱਥੇ ਜਾਣਾ ਜੀ? ਇਸ ਵਾਸਤੇ ਆਪ ਸਾਰੇ ਸੱਜਣਾਂ ਦੇ ਚਰਨ 'ਚ ਪ੍ਰਾਰਥਨਾ ਹੈ, ਇੱਕੋ ਇੱਕ ਥਾਂ ਹੈ, ਸਾਰੇ ਅੱਗ ਪਈ ਬਰਸਦੀ ਹੈ ਸਾਧ ਸੰਗਤ ਜੀ, ਅੱਗ ਬਰਸਦੀ ਹੈ ਪਈ। ਆਹ ਜਿਹੜੀ ਤੁਹਾਡੀ ਥਾਂ ਹੈ, ਸ਼ਾਂਤੀ ਹੈ ਸਾਧ ਸੰਗਤ ਜੀ। ਇੱਥੇ ਹੈ ਜੇ ਕੋਈ ਮਿੰਟ, ਦੋ ਮਿੰਟ, ਚਾਰ ਮਿੰਟ ਆਤਮਿਕ ਸੁੱਖ ਤੇ ਆਤਮਿਕ ਸ਼ਾਂਤੀ ਦੀ ਪ੍ਰਾਪਤੀ ਹੁੰਦੀ ਹੈ। ਇਸ ਵਾਸਤੇ ਆਪ ਸਾਰੇ ਸੱਜਣਾਂ ਦੇ ਚਰਨਾਂ 'ਚ ਪ੍ਰਾਰਥਨਾ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਤੇ ਗੁਰਮੁਖ ਬੈਸੋ ਸਫਾ ਵਿਛਾਏ, ਇਨ ਬਿਧ ਪਾਸਾ ਢਾਲੋ ਵੀਰ। ਇਸ ਪਾਸੇ ਆਓ ਮੇਰੇ ਵੀਰੋ ਸਾਧ ਸੰਗਤ ਜੀ।